ਇਹ ਸਮਾਜਿਕ ਤਿਉਹਾਰ ਲੋਹੜੀ ਦਾ ਮਨਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਵਾਹਿਗੁਰੂ ਗੁਰਮੰਤਰ ਦਾ ਜਾਪ ਹੋ ਰਿਹਾ ਹੈ, ਅੰਦਰ ਕੀਰਤਨ ਵੀ ਹੋ ਰਿਹਾ ਹੈ ਔਰ ਬਾਹਰ ਸੰਗਤਾਂ ਸਮਾਜਿਕ ਤੌਰ ਦੇ ਉੱਤੇ ਭੁੱਗਾ ਬਾਲ ਕੇ ਜਾਂ ਰਿਓੜੀਆਂ ਮੂੰਗਫਲੀਆਂ ਇੱਕ ਦੂਸਰੇ ਨੂੰ ਵੰਡ ਕੇ ਖੁਸ਼ੀਆਂ ਦਾ ਇਜ਼ਹਾਰ ਕਰ ਰਹੇ ਹਨ।
NewYork ਦੇ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਹਿਕਸਵਿਲ ਵਿਖੇ ਗਿਆਨੀ ਭੁਪਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਮਾਜਿਕ ਤਿਉਹਾਰ ਲੋਹੜੀ ਦੇ ਸਬੰਧ ਦੇ ਵਿੱਚ ਗੁਰੂ ਘਰ ਵਿਖੇ ਸਮਾਗਮ ਰੱਖਿਆ ਗਿਆ। ਸਾਰਿਆਂ ਨੇ ਮਿਲ ਕੇ ਗੁਰਬਾਣੀ ਕੀਰਤਨ ਦਾ ਆਨੰਦ ਮਾਣਿਆ ਤੇ ਸਾਰੀ ਸੰਗਤ ਨੇ ਇੱਕ ਦੂਜੇ ਨੂੰ ਲੋਹੜੀ ਦੀ ਵਧਾਈ ਵੀ ਦਿੱਤੀ।
ਸੱਤ ਸਮੁੰਦਰ ਪਾਰ ਵੱਖੋ ਵੱਖਰੇ ਦੇਸ਼ਾਂ 'ਚ ਵਸਦੇ ਪੰਜਾਬੀਆਂ ਵੱਲੋਂ ਲੋਹੜੀ ਦਾ ਤਿਉਹਾਰ ਬੇਹੱਦ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸੇ ਲੜੀ ਦੇ ਤਹਿਤ NewYork ਦੇ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਹਿਕਸਵਿਲ ਵਿਖੇ ਵੀ ਗਿਆਨੀ ਭੁਪਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਾਰੀ ਸੰਗਤ ਵੱਲੋਂ ਮਿਲ ਕੇ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਸਾਰੀ ਸੰਗਤ ਨੇ ਗੁਰੂ ਘਰ ਵਿਖੇ ਸਰਬੱਤ ਦੇ ਭਲੇ ਦੀ ਅਰਦਾਸ ਕਰਦਿਆਂ ਗੁਰਬਾਣੀ ਦਾ ਆਨੰਦ ਮਾਣਿਆ। ਫਿਰ ਸਾਰਿਆਂ ਵੱਲੋਂ ਇੱਕ ਦੂਜੇ ਨੂੰ ਮੂੰਗਫਲੀ ਅਤੇ ਰਿਉੜੀਆਂ ਵੰਡ ਕੇ ਵਧਾਈ ਦਿੱਤੀ ਗਈ।
ਆ ਘਟ ਘਟ ਮੌਲਿਆ ਆਤਮ ਪਰਗਾਸ, ਘਟ ਘਟ ਮੌਲਿਆ ਆਤਮ ਪਰਗਾਸ, ਮਨ ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ।
ਗੁਰਦੁਆਰਾ ਸ਼ਹੀਦਾਂ ਵਿਖੇ ਗਿਆਨੀ ਭੁਪਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਸਾਰੀ ਸੰਗਤ ਵੱਲੋਂ ਮਿਲ ਕੇ ਧਾਰਮਿਕ ਸਮਾਗਮ ਕਰਵਾਏ ਜਾਂਦੇ ਨੇ। ਇਸ ਮੌਕੇ ਤੇ ਸਾਰੀ ਸੰਗਤ ਦਾ ਮੰਨਣਾ ਸੀ ਕਿ ਧਾਰਮਿਕ ਸਮਾਗਮਾਂ ਦੇ ਨਾਲ ਸਮਾਜਿਕ ਤਿਉਹਾਰਾਂ ਨੂੰ ਨਾਲ ਲੈ ਕੇ ਚੱਲਣਾ ਵੀ ਬੇਹੱਦ ਜ਼ਰੂਰੀ ਹੁੰਦਾ ਹੈ। ਇਸ ਮੌਕੇ ਤੇ ਗਿਆਨੀ ਭੁਪਿੰਦਰ ਸਿੰਘ ਜੀ ਵੱਲੋਂ ਸਾਰਿਆਂ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ ਗਈ।
ਧੰਨ ਗੁਰੂ ਨਾਨਕ ਦੇਵ ਜੀ ਨੇ ਗ੍ਰਸਤੀਆਂ ਨੂੰ ਸਭ ਤੋਂ ਉੱਚਾ ਚੁੱਕਿਆ। ਆਪ ਗ੍ਰਸਤੀ ਸਨ, ਉਹਨਾਂ ਦੇ ਆਪਣੇ ਬੱਚੇ ਸਨ, ਅਗਾਂਹ ਉਹਨਾਂ ਨੇ ਜਿੰਨੇ ਉਹਨਾਂ ਦੇ ਪੈਰੋਕਾਰ ਸਨ ਉਹਨਾਂ ਨੂੰ ਵੀ ਗ੍ਰਸਤ ਧਰਮ ਦੇ ਵਿੱਚ ਹੀ ਰਹਿਣ ਦੀ ਤਾਕੀਦ ਕੀਤੀ। ਗ੍ਰਸਤੀ ਤਾਂ ਹੀ ਗਾਂਹ ਅੱਗੇ ਵੱਧ ਫੁੱਲ ਸਕਦਾ ਹੈ ਜੇ ਉਹਦੇ ਘਰ ਵਿੱਚ ਔਲਾਦ ਜਨਮ ਲੈਂਦੀ ਹੈ। ਤੇ ਇਹ ਲੋਹੜੀ ਦਾ ਤਿਉਹਾਰ ਜਿਹੜਾ ਹੈ ਉਹ ਬੱਚਿਆਂ ਦੇ ਨਾਲ ਸੰਬੰਧਿਤ ਹੈ। ਜਦੋਂ ਗ੍ਰਸਤੀ ਦੇ ਘਰ ਦੇ ਵਿੱਚ ਕੋਈ ਧੀ ਪੁੱਤਰ ਜਨਮ ਲੈਂਦਾ ਹੈ ਜਾਂ ਉਹ ਆਪਣੇ ਪੁੱਤਰ ਧੀ ਦਾ ਵਿਆਹ ਕਰਦਾ ਹੈ ਤਾਂ ਉਹ ਫਿਰ ਇਹਨਾਂ ਦਿਨਾਂ ਦੇ ਵਿੱਚ ਆ ਕੇ ਖੁਸ਼ੀਆਂ ਮਨਾਉਂਦਾ ਹੈ। ਭਾਵੇਂ ਲੋਕਾਂ ਦਾ ਆਪਣਾ ਆਪਣਾ ਢੰਗ ਹੈ ਖੁਸ਼ੀਆਂ ਮਨਾਉਣ ਦਾ, ਪਰ ਸਿੱਖ ਧਰਮ ਦੀਆਂ ਸਾਰੀਆਂ ਖੁਸ਼ੀਆਂ ਸਾਡੇ ਗੁਰੂ ਦੇ ਨਾਲ ਹਨ। ਸੋ ਇਸ ਕਰਕੇ ਜਿਸ ਗੁਰੂ ਨੇ ਦਾਤਾਂ ਦਿੱਤੀਆਂ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜਿਸ ਸਤਿਗੁਰ ਦੀ ਨਦਰ ਦੁਆਰਾ ਇਹ ਖੁਸ਼ੀਆਂ ਮਿਲੀਆਂ ਨੇ, ਅੱਜ ਉਸ ਗੁਰੂ ਦਾ ਧੰਨਵਾਦ ਕਰਦੇ ਹਾਂ। ਅਸੀਂ NewYork ਦੇ ਵਿੱਚ ਹਿਕਸਵਿਲ ਗੁਰਦੁਆਰਾ ਸ਼ਹੀਦਾਂ ਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਵਿਖੇ ਇਹ ਸਮਾਜਿਕ ਤਿਉਹਾਰ ਲੋਹੜੀ ਦਾ ਮਨਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਵਾਹਿਗੁਰੂ ਗੁਰਮੰਤਰ ਦਾ ਜਾਪ ਹੋ ਰਿਹਾ ਹੈ, ਅੰਦਰ ਕੀਰਤਨ ਵੀ ਹੋ ਰਿਹਾ ਹੈ ਔਰ ਬਾਹਰ ਸੰਗਤਾਂ ਜਿਹੜੀਆਂ ਹਨ ਸਮਾਜਿਕ ਤੌਰ ਦੇ ਉੱਤੇ ਭੁੱਗਾ ਬਾਲ ਕੇ ਜਾਂ ਰਿਓੜੀਆਂ ਮੂੰਗਫਲੀਆਂ ਇੱਕ ਦੂਸਰੇ ਨੂੰ ਵੰਡ ਕੇ ਖੁਸ਼ੀਆਂ ਦਾ ਇਜ਼ਹਾਰ ਕਰ ਰਹੇ ਹਨ। ਅਸੀਂ ਸੰਸਾਰ ਭਰ ਦੇ ਗ੍ਰਸਤੀਆਂ ਨੂੰ ਇਸ ਦਿਨ ਦੀ ਵਧਾਈ ਦਿੰਦੇ ਹਾਂ। ਮਹਾਰਾਜ ਕਿਰਪਾ ਕਰੇ ਸਾਰਿਆਂ ਦੇ ਘਰਾਂ ਦੇ ਵਿੱਚ ਮਹਾਰਾਜ ਇਹ ਦਾਤਾਂ ਬਖਸ਼ਣ, ਪੁੱਤਰਾਂ ਧੀਆਂ ਦੀਆਂ ਪਰਿਵਾਰ ਵਧਣ, ਵਧੀ ਵੇਲ ਬਹੁ ਪੀੜ੍ਹੀ ਚਾਲੀ ਧਰਮ ਕਲਾ ਹਰ ਬੰਦ ਬਹਾਲੀ, ਗੁਰੂ ਨਾਨਕ ਤੁਠਾ ਕੀਨੀ ਦਾਤ। ਸਾਰਿਆਂ ਨੂੰ ਇਹ ਦਾਤਾਂ ਮਿਲਣ ਤੇ ਸਾਰੇ ਅਸੀਂ ਇਸੇ ਤਰ੍ਹਾਂ ਮਹਾਰਾਜ ਦੇ ਦਰ ਦੇ ਉੱਤੇ ਖੁਸ਼ੀਆਂ ਮਨਾਈਏ। ਸਾਰਿਆਂ ਦੇ ਬੱਚਿਆਂ ਨੂੰ ਮਹਾਰਾਜ ਲੰਬੀਆਂ ਉਮਰਾਂ, ਚੜ੍ਹਦੀ ਕਲਾ, ਇਸੇ ਤਰ੍ਹਾਂ ਪ੍ਰੇਮ ਭਾਵ ਸਾਰੇ ਸੰਸਾਰ ਵਿੱਚ ਸਤਿਗੁਰੂ ਜੀ ਬਣਾਈ ਰੱਖਣ। ਅਸੀਂ ਟੀਵੀ ਚੈਨਲ ਜਿਹੜੇ ਵੇਖੋ ਆਏ ਨੇ, ਵਿਸ਼ੇਸ਼ ਤੌਰ ਦੇ ਉੱਤੇ ਇਸ ਪ੍ਰੋਗਰਾਮ ਨੂੰ ਕਵਰ ਕਰ ਰਹੇ ਨੇ, ਉਹਨਾਂ ਸਾਰਿਆਂ ਦੇ ਮਾਧਿਅਮ ਰਾਹੀਂ ਵੀ ਤੁਹਾਨੂੰ ਵਧਾਈਆਂ ਦਿੰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਲੋਹੜੀ ਦੇ ਤਿਉਹਾਰ ਦੇ ਮੌਕੇ ਤੇ ਗੁਰੂ ਘਰ ਵਿਖੇ ਇਕੱਠੀ ਹੋਈ ਸਾਰੀ ਸੰਗਤ ਦੇ ਵਿੱਚ ਵੱਖਰਾ ਹੀ ਉਤਸ਼ਾਹ ਸੀ। ਇਸ ਮੌਕੇ ਤੇ ਜਿੱਥੇ ਨਵ ਜੰਮੇ ਬੱਚਿਆਂ ਵਾਲੇ ਗੁਰੂ ਘਰ ਪੁੱਜੇ, ਉੱਥੇ ਹੀ ਨਵ ਵਿਆਹੀਆਂ ਜੋੜੀਆਂ ਵੀ ਵਾਹਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਗੁਰੂ ਘਰ ਵਿਖੇ ਨਤਮਸਤਕ ਹੋਈਆਂ। ਸਾਰਿਆਂ ਵੱਲੋਂ ਇੱਕ ਦੂਜੇ ਨੂੰ ਲੋਹੜੀ ਦੀ ਮੁਬਾਰਕਬਾਦ ਦਿੱਤੀ ਗਈ।
ਆਪ ਸਾਰੇ ਹੀ ਜਾਣਦੇ ਹੋ ਕਿ ਸਾਡੇ ਸਮਾਜਿਕ ਕੁਝ ਤਿਉਹਾਰ ਹਨ ਤੇ ਕੁਝ ਧਾਰਮਿਕ ਸਾਡੀਆਂ ਸਿੱਕਾਂ ਸਧਰਾਂ ਹਨ। ਤਿਉਹਾਰ ਉਹ ਹੁੰਦਾ ਹੈ ਜਿਹਦੇ ਵਿੱਚ ਗੁਰੂ ਦੇ ਨਾਲ ਜੁੜਿਆ ਜਾਏ। ਤਿਉਹਾਰ ਉਹ ਨਹੀਂ ਜਿਹਦੇ ਵਿੱਚ ਅਸੀਂ ਜੁੜ ਕੇ ਤੇ ਵਾਹਿਗੁਰੂ ਨੂੰ ਭੁੱਲ ਜਾਈਏ। ਜਿਹੜਾ ਲੋਹੜੀ ਦਾ ਤਿਉਹਾਰ ਹੈ, ਮੂਲ ਰੂਪ ਵਿੱਚ ਅਸੀਂ ਧੀਆਂ ਪੁੱਤਰਾਂ ਦੀ ਖੁਸ਼ੀ ਮਨਾਉਂਦੇ ਹਾਂ ਔਰ ਖੁਸ਼ੀ ਮਨਾਉਂਦੇ ਹਾਂ। ਸਮਾਜਿਕ ਤੌਰ ਤੇ ਅਸੀਂ ਭੈਣਾਂ ਭਰਾਵਾਂ ਦੇ ਵਿੱਚ ਬੈਠ ਕੇ ਇਸ ਤਿਉਹਾਰ ਨੂੰ ਮਨਾਉਂਦੇ ਹਾਂ। ਇਸ ਵਾਰੀ ਗੁਰਦੁਆਰਾ ਸ਼ਹੀਦਾਂ ਹਿਕਸਵਿਲ ਵਿਖੇ ਲੋਹੜੀ ਦਾ ਤਿਉਹਾਰ ਜਿਹੜਾ ਇਹ ਸਤਿਗੁਰੂ ਦੇ ਨਾਲ ਜੁੜ ਕੇ ਮਨਾਇਆ ਜਾ ਰਿਹਾ। ਰੱਬੀ ਬਾਣੀ ਦੇ ਕੀਰਤਨ, ਕਥਾ ਵਿਚਾਰਾਂ ਹੋ ਰਹੀਆਂ ਹਨ ਔਰ ਨਾਲ ਹੀ ਬਾਹਰ ਅੱਗ ਬਾਲ ਕੇ ਸਾਰੀ ਸੰਗਤ ਇੱਥੇ ਬਹਿ ਕੇ ਲੰਗਰ ਛਕ ਰਹੀ ਹੈ ਔਰ ਇਸ ਖੁਸ਼ੀਆਂ ਭਰੇ ਤਿਉਹਾਰ ਨੂੰ ਗੁਰੂ ਸਾਹਿਬ ਦੇ ਚਰਨਾਂ ਨਾਲ ਔਰ ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਨਾਲ ਜੁੜ ਕੇ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤ ਨੂੰ, ਸਮਾਜ ਵਿੱਚ ਵਸਦੇ ਸਮੁੱਚੇ ਭਾਈਚਾਰੇ ਨੂੰ ਬਹੁਤ ਬਹੁਤ ਵਧਾਈ ਹੋਵੇ।
ਅੱਜ ਸਮੁੱਚੇ ਜਗਤ ਨੂੰ ਸਮਾਜਿਕ ਤਿਉਹਾਰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਦੇ ਵਾਸਤੇ ਇਹ ਸਮਾਜ, ਇਹ ਜਿਹੜੇ ਤਿਉਹਾਰ ਨੇ, ਸਮਾਜਿਕ ਤਿਉਹਾਰ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਮਨਾਉਣ ਵਾਸਤੇ ਅਸੀਂ ਗੁਰੂ ਘਰਾਂ ਦੇ ਵਿੱਚ ਮਨਾਉਣਾ ਸ਼ੁਰੂ ਕੀਤਾ ਆ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ, ਤੁਸੀਂ ਵੀ ਸਮਾਜਿਕ ਤਿਉਹਾਰਾਂ ਨੂੰ ਗੁਰੂ ਦਾ ਓਟ ਆਸਰਾ ਲੈ ਕੇ ਮਨਾਇਆ ਕਰੋ। ਆਪਾਂ ਸਮਾਜਿਕ ਬੁਰਾਈਆਂ ਤੋਂ ਦੂਰ ਰਹਿਣਾ ਹੈ, ਸਮਾਜਿਕ ਅੱਛਾਈਆਂ ਦੇ ਨਾਲ ਜੁੜਨ ਵਾਸਤੇ ਗੁਰੂ ਘਰ ਦਾ ਓਟ ਆਸਰਾ ਲੈਣਾ ਹੈ। ਸੋ ਇਸ ਗੁਰੂ ਘਰ ਦੇ ਵਿੱਚ ਇਹ ਪ੍ਰਾਰੰਭਤਾ ਕੀਤੀ ਗਈ ਹੈ, ਸ਼ੁਰੂਆਤ ਕੀਤੀ ਗਈ ਹੈ ਪਿਛਲੇ ਸਾਲ ਤੋਂ ਲੈ ਕੇ। ਪਿਛਲੇ ਸਾਲ ਵੀ ਇਸੇ ਤਰ੍ਹਾਂ ਇਸ ਗੁਰੂ ਘਰ ਦੇ ਵਿੱਚ ਲੋਹੜੀ ਦਾ ਤਿਉਹਾਰ ਗੁਰੂ ਘਰ ਦੇ ਚਰਨਾਂ ਦੇ ਵਿੱਚ, ਗੁਰੂ ਦੇ ਚਰਨਾਂ ਦੇ ਵਿੱਚ ਮਨਾਇਆ ਗਿਆ ਸੀ। ਇਸੇ ਤਰ੍ਹਾਂ ਇਸ ਵਾਰ ਵੀ ਮਨਾਇਆ ਜਾ ਰਿਹਾ ਹੈ। ਸੋ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਇਸ ਵਿਸ਼ੇਸ਼ ਮੌਕੇ ਤੇ ਗੁਰੂ ਘਰ ਵਿਖੇ ਪੁੱਜੀ ਸਾਰੀ ਸੰਗਤ ਦੇ ਲਈ ਲੰਗਰਾਂ ਦੇ ਖਾਸ ਪ੍ਰਬੰਧ ਵੀ ਕੀਤੇ ਗਏ।
ਗੁਰਦੁਆਰਾ ਸ਼ਹੀਦਾਂ ਵੱਲੋਂ ਗਿਆਨੀ ਭੁਪਿੰਦਰ ਸਿੰਘ ਅਤੇ ਸਾਰੀ ਸੰਗਤ ਵਧਾਈ ਦੀ ਪਾਤਰ ਹੈ, ਜਿਨ੍ਹਾਂ ਵੱਲੋਂ ਜਿੱਥੇ ਸਮੇਂ-ਸਮੇਂ ਤੇ ਧਾਰਮਿਕ ਸਮਾਗਮ ਉਲੀਕੇ ਜਾਂਦੇ ਨੇ, ਉੱਥੇ ਹੀ ਸਮਾਜਿਕ ਤਿਉਹਾਰਾਂ ਨੂੰ ਸਾਰੀ ਸੰਗਤ ਦੇ ਨਾਲ ਮਿਲ ਕੇ ਮਨਾਉਣਾ ਬੇਹੱਦ ਖਾਸ ਸੀ। ਇਸ ਮੌਕੇ ਤੇ ਸਾਰੀ ਸੰਗਤ ਪਰਿਵਾਰਾਂ ਸਮੇਤ ਗੁਰੂ ਘਰ ਵਿਖੇ ਪਹੁੰਚੀ ਤੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਗਈ। ਅਮਿਟ ਪੈੜਾਂ ਛੱਡਦਾ ਲੋਹੜੀ ਵਾਲਾ ਦਿਨ ਇਹ ਬਹੁਤ ਹੀ ਖਾਸ ਹੋ ਨਿਬੜਿਆ। NewYork ਤੋਂ ਗਿਲਪਰਦੀਪ ਦੀ ਰਿਪੋਰਟ, Global Punjab TV.
ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ live streaming W W W dot global punjab T V dot com ਤੇ।